ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਹਾਲ ਜੇ? ਠੀਕ ਠਾਕ ਜੇ? ਆ ਜੋਖਾਂ ਵੀਰ ਦਾ ਭਾਰ ਕਿੰਨਾ ਵਾ? ਕਿੰਨਾ ਹੁੰਦਾ? ਪਹੁੰਚ ਗਿਆ ਵੀਰ ਜੀ ਤੁਹਾਡਾ 80। ਕਿੰਨਾ ਹੋ ਗਿਆ ਅੰਕਲ ਜੀ?
75।
80, 80।
2 ਘੱਟ 80।
2 ਘੱਟ 80 ਤੇਰਾ ਹੋ ਗਿਆ ਵੀਰੇ। 2 ਘੱਟ 80 ਹੈ। ਕੀ ਅੰਕਲ ਜੀ ਸੇਵਾ ਲੈਂਦੇ ਜੇ?
ਤੁਸੀਂ ਦੇਣਾ 10 ਰੁਪਏ।
10 ਰੁਪਈਏ?
ਹਾਂ।
ਇੱਥੇ ਹੀ ਹੁੰਦੇ ਸ਼ਾਮਾਂ ਤੱਕ?
ਆ 3-4 ਵਜੇ ਇੱਥੇ ਆਉਂਦੇ ਆ, ਕਰ ਲਓ ਤੁਸੀਂ।
ਹਾਂਜੀ।
ਤੁਸੀਂ ਕਰ ਲਓ, 10 ਰੁਪਏ ਦੇ ਦਿਓ।
ਆ ਲਓ, ਆ ਲਓ।
ਕੋਈ ਨਹੀਂ, ਰੱਖ ਲਓ।
ਰੱਖ ਲਓ, ਕੋਈ ਨਹੀਂ। ਤੇ ਇੱਥੇ ਹੀ ਹੁੰਦੇ ਜੇ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ?
ਹੁਣੇ ਆਇਆ ਘਰੋਂ।
ਹੁਣੇ ਹੀ ਆਏ ਜੇ?
ਹਾਂ।
ਤੇ ਸ਼ਾਮਾਂ ਨੂੰ ਕਦੋਂ ਜਾਣਾ ਜੇ?
3-4 ਵੱਜ ਜਾਂਦੇ, 100 ਰੁਪਏ ਕਿਰਾਇਆ।
ਅੱਛਾ, ਅੱਛਾ।
ਏਜੰਟ ਦੀ ਲੈ ਲਓ ਇੱਕ।
ਨਹੀਂ, ਰੱਖ ਲਓ ਤੁਸੀਂ, ਰੱਖ ਲਓ, ਕੋਈ ਨਹੀਂ।
ਕੋਈ ਨਹੀਂ, ਲੈ ਲਓ।
ਨਹੀਂ, ਨਹੀਂ, ਰੱਖ ਲਓ, ਕੋਈ ਨਹੀਂ, ਯੰਤਰੀ ਰੱਖ ਲਓ, ਕੋਈ ਲੋੜ ਨਹੀਂ, ਕੋਈ ਨਹੀਂ, ਰੱਖੋ ਤੁਸੀਂ ਯੰਤਰੀ।
ਆ ਕਿੰਨੇ ਪੈਸੇ?
50 ਰੁਪਈਏ ਜੇ।
ਆ ਵਾਧੇ ਵੇ।
ਕੋਈ ਨਹੀਂ, ਰੱਖ ਲਓ।
ਤਾਂ ਕਿ
ਰੱਖ ਲਓ, ਰੱਖ ਲਓ, ਕੋਈ ਨਹੀਂ।
ਨਾ ਮਾੜਿਆਂ ਬੰਦੇ ਦੀ ਮਦਦ ਕਰਿਆ ਕਰੋ।
ਆਹੋ। ਮੇਰੇ ਵੀਰੋ, ਇਹ ਅੰਕਲ ਇੱਥੇ ਬਹਿੰਦੇ ਜੇ ਰਾਮ ਤੀਰਥ ਰੋਡ ਤੇ ਜੇ, ਕਚਹਿਰੀ ਤੋਂ ਜਦੋਂ ਤੁਸੀਂ ਆਓਗੇ, ਐ ਨੂੰ ਰਾਮ ਤੀਰਥ ਰੋਡ ਨੂੰ ਜਾਓਗੇ ਨਾ, ਇਹ ਅੰਕਲ ਜੀ ਤੁਹਾਨੂੰ ਮਿਲਣਗੇ ਇੱਥੇ। ਤੇ ਇਹਨਾਂ ਕੋਲ ਆਉਂਦੇ ਜਾਂਦੇ ਆਪਣਾ ਭਾਰ ਚੁਕਾ ਲਿਆ ਕਰੋ ਤੇ ਜਿੰਨੇ ਵੀ ਪੈਸੇ ਕੋਈ 5 ਰੁਪਈਏ, 10 ਰੁਪਈਏ ਤੇ ਇਹਨਾਂ ਨੂੰ ਦੇ ਕੇ ਜ਼ਰੂਰ ਜਾਇਆ ਕਰੋ। ਅੰਕਲ ਜੀ, ਰੋਜ਼ ਹੀ ਆਉਂਦੇ ਜੇ ਇੱਥੇ ਕਿ ਐਤਵਾਰ ਛੁੱਟੀ ਹੁੰਦੀ ਆ?
ਨਹੀਂ, ਰੋਜ਼ ਹੀ।
ਰੋਜ਼ ਹੀ ਆਉਂਦੇ ਜੇ?
ਰੋਟੀ ਜਿਹਦੇ ਘਰ 'ਚ ਰੋਟੀ ਜਿਹਦੇ ਹੱਥ ਹੈ ਨਾ।
ਆਹੋ।
ਗੱਲ ਸੁਣੋ ਭਾਈ।
ਉਹ ਬਸ ਸੁਣੀ ਅੰਕਲ ਦੀ ਗੱਲ ਯਾਰ।
ਜਿਹਦੇ ਘਰ 'ਚ ਰੋਟੀ ਹੈ ਨਾ।
ਹਾਂਜੀ।
ਪੈਸੇ ਬਗੈਰ ਰੋਟੀ ਨਹੀਂ ਦਿੰਦੀ, ਮੇਰੀ ਮਾਂ ਮਤਰੇਈ ਆ।
ਅੱਛਾ ਜੀ।
3.75 ਮਹੀਨੇ ਦਾ ਮਾਂ ਮਰ ਗਈ।
ਅੱਛਾ, ਤੁਹਾਡੀ ਤੋਂ?
ਮਤਰੇਈ ਮਾਂ, ਉਹਨੇ ਘਰ ਨਹੀਂ ਵਸਣ ਦਿੱਤਾ।
ਅੱਛਾ ਜੀ।
ਵਿਆਹ ਹੋਇਆ ਹੈ ਰਾਮ ਜੀ ਦੇ ਰਖਵਾਲੀ ਪਿੰਡ।
ਤੁਹਾਡਾ?
ਹਾਂ, ਪਰ ਘਰ ਨਹੀਂ ਵਸਣ ਦਿੱਤਾ। ਫਿਰ ਘਰ ਬਾਰ ਕੋਈ ਟਾਈਮ ਆਈ।
ਹੁਣ ਤੁਸੀਂ ਇਕੱਲੇ ਜੇ, ਇਕੱਲੇ ਜੇ?
ਕੋਈ ਨਹੀਂ।
ਮਤਰੇਈ ਪਰਿਵਾਰ ਨਾਲ।
ਤੁਹਾਡੇ ਕੋਈ ਪਰਿਵਾਰ ਚ ਮੁੰਡਾ ਮੰਡਾ ਜਾਂ ਕੋਈ?
ਮੇਰਾ ਪਰਿਵਾਰ ਬਣਨ ਨਹੀਂ ਦਿੱਤਾ ਉਹਨੇ।
ਅੱਛਾ, ਬਣਨ ਨਹੀਂ ਦਿੱਤਾ।
ਹਾਂ, ਉਹ ਘਰ ਨਹੀਂ ਵਸਣ ਦਿੱਤਾ।
ਅੱਛਾ ਜੀ, ਤੁਸੀਂ ਫਿਰ ਇਹੋ ਕੰਮ ਕਰਦੇ?
ਲੋ ਜੀ, ਅੰਕਲ ਕੋਲ ਅੰਮ੍ਰਿਤਸਰ ਵਾਸੀਆਂ ਨੂੰ ਬੇਨਤੀ ਹੈ ਕਿ ਜੀ ਕਚਹਿਰੀ ਤੋਂ ਰਾਮ ਤੀਰਥ ਰੋਡ ਤੇ ਜਦੋਂ ਜਾਈਏ ਨਾ, ਤੇ ਅੰਕਲ ਜੀ ਇੱਥੇ ਬੈਠਦੇ ਜੇ ਤੇ ਇਹਨਾਂ ਦੀ ਮਦਦ ਜ਼ਰੂਰ ਕਰੋ। ਆਉਂਦਿਆਂ ਜਾਂਦੇ ਇਹਨਾਂ ਕੋਲ 5 ਰੁਪਈਏ, 10 ਰੁਪਈਏ, ਇਹ ਤੁਹਾਡੇ ਕੋਲ ਮੰਗਦੇ ਨਹੀਂ ਆ। ਇਹਨਾਂ ਨੇ ਇੱਥੇ ਮਸ਼ੀਨ ਲਾਈ ਆ, ਉੱਥੇ ਤੁਸੀਂ ਆਪਣਾ ਭਾਰ ਦਿਖਾ ਕੇ ਤੇ ਇਹਨਾਂ ਨੂੰ ਜਿੰਨੀ ਇਹਨਾਂ ਦੀ ਸੇਵਾ ਇਹਨਾਂ ਦੀ ਬਣਦੀ ਹੈ, ਇਹਨਾਂ ਨੂੰ ਦੇ ਦਿਆ ਕਰੋ। ਅੰਕਲ ਦੀ ਜ਼ਰੂਰ ਮਦਦ ਕਰਿਓ। ਅੰਮ੍ਰਿਤਸਰ ਨੂੰ ਆਉਂਦੇ ਜਾਂਦੇ ਲੰਘਦੇ ਆ ਰਾਮ ਤੀਰਥ ਰੋਡ ਨੂੰ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਓਕੇ ਜੀ, ਬਾਏ।